ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀ ਵਾਰੀ ਕਿਹੜੇ ਇਤਿਹਾਸ ਬਾਰੇ ਗੱਲ ਕੀਤੀ ਸੀ? ਤੁਸੀਂ ਦੱਸੋ। ਸਾਰਾਗੜ੍ਹੀ। ਸਾਰੇ ਬੋਲੋ, ਸਾਰਾਗੜ੍ਹੀ ਦਾ ਇਤਿਹਾਸ। ਜਿਹੜਾ ਸਾਰਾਗੜ੍ਹੀ ਦਾ ਇਤਿਹਾਸ ਸੀਗਾ, ਉਹਨੂੰ ਇੱਕ ਕਿਹੜੀ ਬੈਟਲ ਕਹਿੰਦੇ ਆ? ਇੱਕ ਉਹਦਾ ਨਾਮ ਸੀਗਾ ਨਾ, ਕਿਹੜੀ ਬੈਟਲ ਹੈਗੀ ਹੈ? ਕਰੇਜੀਅਸ ਬੈਟਲ। ਕੀ ਕਹਿੰਦੇ ਆ? ਸੋ ਉਹਦੇ ਵਿੱਚ ਕਿੰਨੇ ਸਿੱਖ ਸਿਪਾਹੀ ਸੀਗੇ? 21 ਸੀਗੇ। ਕਿੰਨੇ ਸੀਗੇ? ਸੋ 21 ਸਿੱਖ ਸਿਪਾਹੀ ਸੀਗੇ ਤੇ ਉਹਨਾਂ ਨੇ ਕਿੰਨੇ ਅਫਗਾਨੀਆਂ ਨਾਲ ਜਿਹੜੀ ਜੰਗ ਸੀਗੀ ਜਿੱਤੀ ਸੀਗੀ?
More than 10,000.
More than 10,000. Thank you for remembering, ਹੈ ਨਾ? ਸੋ ਅਸੀਂ ਕਿਹੜੇ ਗੁਰੂ ਸਾਹਿਬ ਜੀ ਦੀ ਸਾਖੀਆਂ ਸੁਣ ਰਹੇ ਸੀ ਉਸ ਤੋਂ ਪਹਿਲੇ? ਜੀਵਨ ਸਾਖੀਆਂ ਕਿਹੜੇ ਗੁਰੂ ਸਾਹਿਬ ਜੀ ਦੀਆਂ ਸੁਣ ਰਹੇ ਸੀ? ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਚੌਥੇ ਗੁਰੂ ਹੈ। ਉਹਨਾਂ ਦਾ ਪਹਿਲਾ ਨਾਮ ਕੀ ਸੀਗਾ? ਭਾਈ ਜੇਠਾ ਜੀ। ਫਿਰ ਜਿਹੜੀ ਜਗ੍ਹਾ ਤੇ ਉਹ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਸੀਗੇ, ਉਸ ਜਗ੍ਹਾ ਦਾ ਨਾਮ ਕੀ ਸੀਗਾ? ਗੁਰੂ ਰਾਮਦਾਸ ਚੱਕ। ਕੀ ਨਾਮ ਸੀਗਾ? ਗੁਰੂ ਰਾਮਦਾਸ ਚੱਕ। ਤੇ ਜਿੱਥੇ ਉਹ ਰਹਿੰਦੇ ਸੀ, ਉਹਨੂੰ ਉਸ ਜਗ੍ਹਾ ਨੂੰ ਕੀ ਕਹਿੰਦੇ ਸੀ? ਉਸ ਘਰ ਦਾ ਨਾਮ ਕੀ ਸੀਗਾ ਉਸ ਜਗ੍ਹਾ ਦਾ? ਗੁਰੂ ਕੇ ਮਹਿਲ। ਕੀ ਕਹਿੰਦੇ ਸੀਗੇ? ਸੋ ਜਿਹੜੀ ਉੱਥੇ ਦੁਕਾਨਾਂ ਸੀਗੀਆਂ, ਗੁਰੂ ਬਾਜ਼ਾਰ ਕਹਿੰਦੇ ਸੀ ਉਹਨਾਂ ਨੂੰ। ਕੀ ਕਹਿੰਦੇ ਸੀ? ਸੋ ਰਿਮੈਂਬਰ ਦਾ ਸਾਖੀ ਆਫ ਬੀਬੀ ਰਜਨੀ। ਜਦੋਂ ਬੀਬੀ ਰਜਨੀ ਦਾ ਹਸਬੈਂਡ ਸੀਗਾ, ਉਹਨੂੰ ਕੋਹੜ ਪਿਆ ਸੀਗਾ। ਫਿਰ ਜਦੋਂ ਉਹਨੇ ਉਹ ਬੇਰੀ ਦੇ ਥੱਲੇ ਇੱਕ ਛੱਪੜੀ ਸੀਗੀ, ਉੱਥੇ ਇਸ਼ਨਾਨ ਕੀਤਾ ਸੀਗਾ, ਉਹਨੇ ਦੇਖਿਆ ਸੀਗਾ ਕਿ ਜਿਹੜੇ ਕਾਂ ਸੀਗੇ, ਜਦੋਂ ਉਸ ਪਾਣੀ ਦੇ ਵਿੱਚੋਂ ਨਿਕਲ ਕੇ ਬਾਹਰ ਆਉਂਦੇ ਸੀ, ਉਹ ਚਿੱਟੇ ਹੋ ਜਾਂਦੇ ਸੀਗੇ। So what happened to Bibi Rajni's husband? ਉਹ ਵੀ ਠੀਕ ਹੋ ਗਿਆ ਸੀਗਾ। ਸੋ ਗੁਰੂ ਰਾਮਦਾਸ ਜੀ ਨੇ ਕਿਹਾ ਸੀਗਾ ਕਿ ਇਹ ਛੱਪੜੀ ਕੋਈ ਆਮ ਜਿਹੀ ਛੱਪੜੀ ਨਹੀਂ ਹੈਗੀ। ਪਹਿਲੇ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਵੀ ਇਸ ਜਗ੍ਹਾ ਤੇ ਆਏ ਸੀਗੇ ਤੇ ਉਹਨਾਂ ਨੇ ਵਚਨ ਕੀਤੇ ਸੀਗੇ ਕਿ ਇਸ ਜਗ੍ਹਾ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਅੰਮ੍ਰਿਤ ਸਰੋਵਰ ਜਿਹੜਾ ਪ੍ਰਗਟ ਹੋਵੇਗਾ ਤੇ ਇੱਥੇ ਇੱਕ ਸਿੱਖੀ ਦਾ ਬੜਾ ਵੱਡਾ ਪ੍ਰਚਾਰ ਦਾ ਕੇਂਦਰ ਬਣੇਗਾ। ਤੇ ਉਸੇ ਜਗ੍ਹਾ ਦੇ ਵਿੱਚ ਗੁਰੂ ਅਮਰਦਾਸ ਜੀ ਨੇ ਇੱਕ ਜੜੀ ਬੂਟੀ ਲੈ ਕੇ ਗਏ ਸੀ, ਜਿਹਦੇ ਨਾਲ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਉਂਗਲੀ ਦਾ ਜ਼ਖਮ ਸੀਗਾ, ਉਹ ਠੀਕ ਹੋਇਆ ਸੀਗਾ। ਸੋ ਉਹਨਾਂ ਨੇ ਕਿਹਾ ਕਿ ਇਹ ਕੋਈ ਆਮ ਛੱਪੜੀ ਨਹੀਂ ਹੈਗੀ, ਇਹ ਉਹੀਓ ਅੰਮ੍ਰਿਤ ਕੁੰਡ, ਅੰਮ੍ਰਿਤ ਸਰੋਵਰ ਹੈਗਾ ਹੈ। ਤੇ ਉਹ ਅਗਲੇ ਦਿਨ ਸਵੇਰੇ ਕੜਾਹ ਪ੍ਰਸ਼ਾਦ ਦੀ ਦੇਗ ਬਣਵਾ ਕੇ ਆਪਣੇ ਸਿੱਖ ਧੰਨ ਧੰਨ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਤੇ ਹੋਰ ਸਿੱਖਾਂ ਨੂੰ ਨਾਲ ਲੈ ਕੇ ਉਸ ਜਗ੍ਹਾ ਦੇ ਉੱਪਰ ਜਾਂਦੇ ਹੈਗੇ ਆ, ਅਰਦਾਸ ਬੇਨਤੀ ਕਰਦੇ ਹੈਗੇ ਆ। ਤੇ ਗੁਰੂ ਰਾਮਦਾਸ ਜੀ ਬਾਬਾ ਬੁੱਢਾ ਜੀ ਨੂੰ ਕਹਿੰਦੇ ਆ ਕਿ ਤੁਸੀਂ ਕਹੀ ਦੇ ਨਾਲ ਟੱਕ ਲਗਾਵੋ ਵਾਹਿਗੁਰੂ ਦਾ ਨਾਮ ਲੈ ਕੇ। ਤੇ ਜਦੋਂ ਫਿਰ ਉੱਥੇ ਉਹ ਟੱਕ ਲਗਾਉਂਦੇ ਆ, ਉਸ ਤੋਂ ਬਾਅਦ ਜਦੋਂ ਸੰਗਤਾਂ ਨੂੰ ਪਤਾ ਲੱਗਦਾ ਹੈ ਕਿ ਇੱਥੇ ਬੀਬੀ ਰਜਨੀ ਦਾ ਹਸਬੈਂਡ ਠੀਕ ਹੋਇਆ ਸੀ, ਸਾਰੀ ਸੰਗਤਾਂ ਦੂਰੋਂ ਦੂਰੋਂ ਹੁੰਮ ਹੁਮਾ ਕੇ ਉੱਥੇ ਸੇਵਾ ਕਰਨ ਵਾਸਤੇ, ਉਸ ਸਰੋਵਰ ਦੀ ਸੇਵਾ ਕਰਨ ਵਾਸਤੇ ਆਉਂਦੇ ਹੈਗੇ ਆ। ਤੇ ਜਿਹੜਾ ਬੀਬੀ ਰਜਨੀ ਦਾ ਪਿਤਾ ਸੀਗਾ, ਦੁਨੀ ਚੰਦ ਸੀਗਾ, ਉਹਨੂੰ ਵੀ ਪਤਾ ਲੱਗਦਾ ਹੈ ਕਿ ਬੀਬੀ ਰਜਨੀ ਦਾ ਹਸਬੈਂਡ ਬਿਲਕੁਲ ਠੀਕ ਹੋ ਗਿਆ ਹੈ, ਤੇ ਉਹ ਵੀ ਉਹ ਸੁਣ ਕੇ ਉਸ ਜਗ੍ਹਾ ਦੇ ਵਿੱਚ ਆਉਂਦਾ ਹੈ। ਤੇ ਜਦੋਂ ਉਹ ਮਹਾਰਾਜ ਦੇ ਲੰਗਰ ਹਾਲ ਦੇ ਵਿੱਚ ਲੰਗਰ ਛਕਦਾ ਹੈ, ਤਾਂ ਜਿਹੜਾ ਉਹਦੇ ਅੰਦਰ ਹੰਕਾਰ ਸੀਗਾ, ਉਹ ਦੇਖਦਾ ਹੈ ਕਿ ਇੰਨੀ ਸੰਗਤ ਇੱਥੇ ਆਉਂਦੀ ਹੈ, ਲੰਗਰ ਛਕਦੀ ਹੈਗੀ ਹੈ, ਲੰਗਰ ਦੇ ਪ੍ਰਵਾਹ 24 ਘੰਟੇ ਚੱਲ ਰਹੇ ਹੈਗੇ ਆ। ਕਹਿੰਦਾ, ਬੇਸ਼ੱਕ ਮੈਂ ਜਿੰਨਾ ਮਰਜ਼ੀ ਅਮੀਰ ਹੈਗਾ, ਮੈਂ ਤੇ 2 ਦਿਨ ਵੀ ਇੰਨੀ ਸੰਗਤ ਨੂੰ ਲੰਗਰ ਨਹੀਂ ਛਕਾ ਸਕਦਾ। ਸੋ ਉਹਦੇ ਅੰਦਰ ਮਨ ਦੇ ਵਿੱਚ ਨਿਮਰਤਾ ਆਉਂਦੀ ਹੈ, ਉਹਦੇ ਮਨ ਦਾ ਜਿਹੜਾ ਹੰਕਾਰ ਸੀਗਾ ਉਹ ਘਟ ਜਾਂਦਾ ਹੈ, ਮੁੱਕ ਜਾਂਦਾ ਹੈ, ਤੇ ਉਹ ਮਹਾਰਾਜ ਕੋਲੋਂ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਕੋਲੋਂ ਮਾਫੀ ਮੰਗਦਾ ਹੈ। ਜੇ ਅਸੀਂ ਵੀ ਕੋਈ ਗਲਤੀ ਕਰ ਦਿੰਦੇ ਹਾਂ, ਜਦੋਂ ਅਸੀਂ ਮਨ ਤੋਂ ਪਛਤਾਉਂਦੇ ਹੈਗੇ ਹਾਂ, ਅਸੀਂ ਦਿਲ ਤੋਂ ਮਾਫੀ ਮੰਗਦੇ ਹਾਂ, ਤੇ ਮਹਾਰਾਜ ਹਮੇਸ਼ਾ ਮਾਫ ਕਰ ਦਿੰਦੇ ਆ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਉਸ ਗਲਤੀ ਨੂੰ ਬਾਰ-ਬਾਰ ਕਰੀ ਜਾਣਾ ਵੈ, ਹੈ ਨਾ? ਸੋ ਮਹਾਰਾਜ ਉਹਨਾਂ ਨੂੰ ਮਾਫ ਕਰ ਦਿੰਦੇ ਆ। ਦੁਨੀ ਚੰਦ ਬੀਬੀ ਰਜਨੀ ਨੂੰ ਕਹਿੰਦਾ ਕਿ ਤੁਸੀਂ ਮੇਰੇ ਨਾਲ ਮਹਿਲ ਦੇ ਵਿੱਚ ਚਲੋ। ਬੀਬੀ ਰਜਨੀ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਹਜੇ ਨਹੀਂ ਆਉਣਾ, ਕਿਉਂਕਿ ਮੈਂ ਇੱਥੇ ਸੇਵਾ ਕਰਨੀ ਹੈਗੀ ਆ ਅੰਮ੍ਰਿਤ ਸਰੋਵਰ ਦੀ। ਸੋ ਦੁਨੀ ਚੰਦ ਵੀ ਆਪਣੇ ਹੋਰ ਬੰਦਿਆਂ ਨੂੰ ਲੈ ਕੇ ਆ ਕੇ ਉੱਥੇ ਕਾਰ ਸੇਵਾ ਕਰਦਾ ਹੈਗਾ। ਕਰਦੇ ਕਰਦਿਆਂ ਸਾਰੀ ਸੇਵਾ ਜਿਹੜੀ ਆ ਉਹ ਸੰਪੂਰਨ ਹੁੰਦੀ ਹੈ ਤੇ ਉੱਥੇ ਅੰਮ੍ਰਿਤ ਜਿਹੜਾ ਸਰੋਵਰ ਸੀਗਾ ਉਹ ਤਿਆਰ ਹੋ ਜਾਂਦਾ ਹੈ। ਉਹਦੇ ਵਿਚਕਾਰ ਇੱਕ ਥੜਾ ਸਾਹਿਬ ਬਣਾਇਆ ਜਾਂਦਾ ਹੈ। ਉਸ ਥੜੇ ਦੇ ਕੋਲ ਜਾਣ ਦਾ ਇੱਕ ਰਸਤਾ ਹੁੰਦਾ ਹੈ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਉਸੇ ਥੜੇ ਤੇ ਬਹਿ ਕੇ ਸਿੱਖੀ ਦਾ ਪ੍ਰਚਾਰ ਕਰਦੇ ਹੈ। ਉੱਥੇ ਹੀ ਉਹ ਬਾਣੀ ਜਿਹੜੀ ਆ ਉਹ ਸੁਣਾਉਂਦੇ ਆ, ਕਥਾ ਸੁਣਾਉਂਦੇ ਆ, ਸਾਰੀ ਸੰਗਤ ਜਿਹੜੀ ਆ ਉੱਥੇ ਬਹਿ ਕੇ ਸੁਣਦੀ ਹੈਗੀ ਹੈ। ਮਹਾਰਾਜ ਸਾਰਿਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਤਿੰਨ ਸਿਧਾਂਤ ਹੈ ਉਹਨਾਂ ਤੇ ਚੱਲਣ ਦੀ ਵੀ ਪ੍ਰਵਚਨ ਕਰਦੇ ਹੈਗੇ ਆ। ਮਹਾਰਾਜ ਕਹਿੰਦੇ ਕਿ ਜ਼ਿੰਦਗੀ ਦੇ ਵਿੱਚ ਕਈ ਦੁੱਖ ਸੁੱਖ ਆਉਂਦੇ ਹੈਗੇ ਆ, ਬਟ ਦੁੱਖਾਂ ਸੁੱਖਾਂ ਦਾ ਇਹ ਤੇ ਇੱਕ ਜਿਸ ਤਰ੍ਹਾਂ ਧੁੱਪ ਹੁੰਦੀ ਹੈ, ਛਾਂ ਵੀ ਆਉਂਦੀ ਹੈਗੀ ਹੈ, ਪਰ ਜਦੋਂ ਅਸੀਂ ਮਹਾਰਾਜ ਦੀ ਬਾਣੀ ਦੇ ਨਾਲ ਜੁੜੇ ਹੁੰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹੁੰਦੇ ਹਾਂ, ਸਾਨੂੰ ਅੰਦਰੋਂ ਦੀ ਉਹਨਾਂ ਦੁੱਖਾਂ ਨਾਲ ਲੜਨ ਦੀ ਤਾਕਤ ਮਿਲ ਜਾਂਦੀ ਹੈ। ਸੋ ਕਦੀ ਵੀ ਤੁਸੀਂ ਉਸ ਬਾਣੀ ਦਾ ਲੜ ਨਹੀਂ ਛੱਡਣਾ ਹੈਗਾ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਨਹੀਂ ਛੱਡਣਾ ਹੈਗਾ। ਸੋ ਉਸ ਜਗ੍ਹਾ ਦੇ ਵਿੱਚ ਜਿਹੜਾ ਉਹ ਜਗ੍ਹਾ ਸੀਗੀ, ਪਹਿਲੇ ਨਾਮ ਸੀਗਾ ਗੁਰੂ ਰਾਮਦਾਸ ਚੱਕ। ਕੀ ਨਾਮ ਸੀਗਾ? ਸੋ ਜਦੋਂ ਉੱਥੇ ਅੰਮ੍ਰਿਤਸਰ ਦੇ ਵਿੱਚ ਉਹ ਜਗ੍ਹਾ ਦੇ ਵਿੱਚ ਜਦੋਂ ਅੰਮ੍ਰਿਤ ਸਰੋਵਰ ਪ੍ਰਗਟ ਹੁੰਦਾ ਹੈ, ਜਿਹੜਾ ਉਹ ਸਰੋਵਰ ਬਣ ਜਾਂਦਾ ਹੈ, ਫਿਰ ਉਸ ਜਗ੍ਹਾ ਦਾ ਨਾਮ ਬਣ ਜਾਂਦਾ ਹੈ ਅੰਮ੍ਰਿਤਸਰ ਸਾਹਿਬ। ਕੀ ਬਣ ਜਾਂਦਾ ਹੈ? ਸੋ ਤੁਹਾਨੂੰ ਸਾਰਿਆਂ ਨੂੰ ਪਤਾ ਅੰਮ੍ਰਿਤਸਰ ਸਾਹਿਬ, ਤੁਸੀਂ ਸਾਰੇ ਗਏ ਹੋਵੋਗੇ, most of you ਗਏ ਹੋਵੋਗੇ, ਹੈ ਨਾ?
ਫਿਰ ਜਦੋਂ ਅਸੀਂ ਅਗਲੀ ਵਾਰੀ ਵੀ ਇੰਡੀਆ ਜਾਵਾਂਗੇ, ਪੰਜਾਬ ਦੇ ਵਿੱਚ ਜਾਵਾਂਗੇ, ਅਸੀਂ ਆਪਣੇ ਪੇਰੈਂਟਸ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਉੱਥੇ ਜਾ ਕੇ ਮਹਾਰਾਜ ਦੇ ਦਰਸ਼ਨ ਕਰਨੇ ਹੈਗੇ ਆ। ਫੀਲ ਕਰਨਾ ਹੈਗਾ ਕਿ ਉਹੀ ਬੇਰੀ ਸਾਹਿਬ ਦੇ ਥੱਲੇ ਬੀਬੀ ਰਜਨੀ ਦਾ ਹਸਬੈਂਡ ਠੀਕ ਹੋਇਆ ਸੀ। ਜਦੋਂ ਤੁਸੀਂ ਸ਼ਰਧਾ ਭਾਵਨਾ ਨਾਲ ਆਪਣੇ ਤਨ ਤੋਂ ਮਨ ਤੋਂ ਅਰਦਾਸ ਬੇਨਤੀ ਕਰਕੇ ਉੱਥੇ ਇਸ਼ਨਾਨ ਕਰੋਗੇ, ਤੁਹਾਡੇ ਮਨ ਨੂੰ ਬਹੁਤ ਠੰਡ ਪਹੁੰਚੇਗੀ ਤੇ ਕੋਈ ਵੀ ਜਿਹੜਾ ਸਰੀਰਕ ਤੇ ਮਾਨਸਿਕ ਦੁੱਖ ਹੈਗਾ ਵੈ, ਉਹ ਵੀ ਉੱਥੇ ਠੀਕ ਹੋ ਜਾਂਦਾ ਹੈ। ਬਸ ਤੁਹਾਡੇ ਅੰਦਰ ਇੱਕ ਪੂਰਨ ਭਰੋਸਾ ਹੋਣਾ ਚਾਹੀਦਾ ਹੈ ਨਾ, ਮਹਾਰਾਜ ਦਾ ਆਸ਼ੀਰਵਾਦ ਮਿਲਦਾ। ਸੋ ਹੁਣ ਅਸੀਂ ਸਾਰੇ ਮਹਾਰਾਜ ਦਾ ਨਾਮ ਲਵਾਂਗੇ, ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।